ਮੇਰੇ ਬੋਲੋ ਸਰਨ ਜੈ ਮਸੀਹ ਕੀ ਅੱਜ ਆਪਾਂ ਸਿੱਖਾਂਗੇ ਕਿ ਜੋ ਲੋਕ ਪਰਮੇਸ਼ਵਰ ਦਾ ਮਜ਼ਾਕ ਉਡਾਉਂਦੇ ਨੇ ਤੇ ਉਹਨਾਂ ਬਾਰੇ ਕੀ ਕਹਿੰਦੇ ਨੇ ਪਾਸਟਰ ਦਿਓਲ ਜੀ ਆਓ ਆਪਾਂ ਇਸ ਵੀਡੀਓ ਨੂੰ ਦੇਖੀਏ ਹallelujah amen ਆਪਾਂ ਜਰੂਰ ਇਸ ਵੀਡੀਓ ਨੂੰ ਦੇਖੋ ਵੀਡੀਓਜ਼ ਵਾਇਰਲ ਹੋ ਰਹੀਆਂ ਆ ਯਾਰ ਜਿਨ੍ਹਾਂ ਦੇ ਵਿੱਚ ਸਾਡੇ ਪਰਮੇਸ਼ਵਰ ਨੂੰ ਮਹਿਮਾ ਨਹੀਂ ਪਰ ਲੋਕੀ ਮਜ਼ਾਕ ਉਡਾ ਰਹੇ ਆ ਜਿਨ੍ਹਾਂ ਲੋਕਾਂ ਦੇ ਕੰਮਾਂ ਕਰਕੇ ਧਾਨਿਆ ਉਹ ਲੋਕ ਜਿਹੜੇ ਫੇਰ ਉੱਥੇ ਜਾ ਜਾ ਕੇ ਬੈਂਦੇ ਆ ਕੁਰਸੀ ਚੱਕ ਕੇ ਲੈ ਆਂਦੀ ਕੁਰਸੀ ਰੱਖਤੀ ਕੁਰਸੀ ਤੇ ਬਿਜਲੀਆਂ ਡੇਗ ਗਈਆਂ ਹੱਥ ਲਾਇਆ ਤੜਫੜ ਮਿੱਟੀ ਲੱਗ ਗਈ ਤੜਫੀ ਜਾਂਦੇ ਆ ਗੇੜੇ ਤੇ ਗੇੜਾ ਲਈ ਜਾਂਦੇ ਆ ਇੱਕ ਬੰਦਾ ਕੁਰਸੀ ਨੂੰ ਫੜ ਕੇ ਬੈਠਿਆ ਉਹਦੇ ਝੂਮ ਵੀ ਨਹੀਂ ਸਰਕਣ ਲਈ ਉਹਨੂੰ ਕੁਛ ਵੀ ਨਹੀਂ ਹੋਣ ਧਿਆ some more ਨਹੀਂ ਪਰ ਚੇਤੇ ਰੱਖਿਓ ਪਰਮੇਸ਼ਵਰ ਦਾ ਆਤਮਾ ਕਿਸੇ ਦਾ ਜਲੂਸ ਨਹੀਂ ਕੱਢਦਾ ਪਰਮੇਸ਼ਵਰ ਦਾ ਆਤਮਾ ਕਿਸੇ ਨੂੰ ਬੇਪੱਤ ਨਹੀਂ ਕਰਦਾ ਇਹ ਜਿਹੜੇ ਕੰਮ ਹੋ ਰਿਹਾ ਇਹ ਜਲੂਸ ਕੱਢਣ ਵਾਲੇ ਆ ਇਹ ਬੇਪੱਤ ਕਰਨ ਵਾਲੇ ਆ ਔਰ ਇਹ ਕੰਮ ਪਰਮੇਸ਼ਵਰ ਦੇ ਆਤਮਾ ਤੋਂ ਬਿਲਕੁਲ ਨਹੀਂ ਆ ਇਹ ਦੁਸ਼ਟ ਆਤਮਾ ਦੇ ਕੰਮ ਆ ਜਿਹਨਾਂ ਕੋਸ਼ ਲੋਕੀ ਕਹਿਣਗੇ ਉਹਨਾਂ ਦੀ ਤੁਹਾਡੇ ਨਾਲ ਫੋਟੋ ਵੀ ਆ ਫੋਟੋ ਹੋ ਸਕਦੀਆਂ ਸੀ ਉਹਨਾਂ ਨੂੰ ਕਰੈਕਟਰ ਸਰਟੀਫਿਕੇਟ ਨਹੀਂ ਦਿੱਤੇ ਤੁਸੀਂ ਵੀ ਸਾਡੇ ਨਾਲ ਫੋਟੋ ਖਿਚਵਾ ਕੇ ਜਾਂਦੇ ਆ ਸਾਨੂੰ ਕੀ ਪਤਾ ਤੁਸੀਂ ਆਪਣੇ ਘਰਾਂ 'ਚ ਕੀ ਕਰਦੇ ਆ ਕਿਸੇ ਵਿਅਕਤੀ ਦੀ ਕਿਸੇ ਵਿਅਕਤੀ ਦੇ ਨਾਲ ਫੋਟੋ ਡਿਕਲੇਅਰ ਨਹੀਂ ਕਰਦੀ ਕਿ ਇਹਨਾਂ ਦਾ ਆਪਸ ਵਿੱਚ ਜੋ ਵੀ ਹੈ ਇਹਨਾਂ ਦੇ ਡਾਕਟਰ ਇਨ ਸੇਮ ਆ ਓਪਨ 도ਰ ਚਰਚ ਬਾਈਬਲ ਦੀ ਡਾਕਟਰੀਨ ਦੇ ਬਿਨਾਂ ਹੋਰ ਕਿਸੇ ਡਾਕਟਰੀਨ ਦੇ ਨਾਲ ਐਗਰੀ ਨਹੀਂ ਕਰਦਾ ਹallelujah ਸਿਰਫ ਦੇ ਸਿਰਫ ਪੁਇਟਰ ਬਾਈਬਲ ਦੀ ਡਾਕਟਰੀਨ ਜਿਹੜੀ ਆ ਓਪਨ 도ਰ ਚਰਚ ਦੇ ਵਿੱਚ ਫਾਲੋ ਕੀਤੀ ਜਾਂਦੀ ਆ ਪਰਮੇਸ਼ਰ ਵੱਲ ਨੂੰ ਦੇਖਿਆ ਜਾਂਦਾ ਤੇ ਪਰਮੇਸ਼ਰ ਵੱਲ ਦੇਖਣ ਨੂੰ ਹੀ ਲੋਕਾਂ ਨੂੰ ਪ੍ਰੇਰਿਆ ਜਾਂਦਾ ਹੈ ਪਰਮੇਸ਼ਵਰ ਦੀ ਪ੍ਰਭੂਤਾ ਸਾਬਤ ਕਰਨ ਦੇ ਲਈ ਸਾਨੂੰ ਪਖੰਡ ਕਰਨ ਦੀ ਜ਼ਰੂਰਤ ਨਹੀਂ ਆ ਉਹ ਸਮਰਥੀ ਆ ਕਿ ਉਹ ਆਪਣੇ ਆਪ ਨੂੰ ਸਾਬਤ ਕਰ ਸਕੇ ਮੈਨੂੰ ਯਾਦ ਆ ਜਦੋਂ ਸੰਤ ਹਰਪ੍ਰਜਨ ਸਿੰਘ ਜੀ ਪਿੰਡ ਵਾਲੀ ਚਰਚ ਦੇ ਵਿੱਚ ਸੇਵਾਕਾਰੀ ਕਰਦੇ ਸੀ ਕਈ ਵਾਰੀ ਸੰਤ ਜੀ ਚਰਚ ਵਿੱਚ ਵੀ ਨਹੀਂ ਹੁੰਦੇ ਸੀ ਲੋਕੀ ਆਉਂਦੇ ਸੀ ਨਲਕੇ ਤੋਂ ਪਾਣੀ ਭਰ ਕੇ ਲੈ ਜਾਂਦੇ ਸੀ ਵਿਸ਼ਵਾਸ ਨਾਲ ਜਾ ਕੇ ਰੋਗੀ ਨੂੰ ਪਿਆ ਦੇਣਾ ਆਉਂਦੇ ਐਤਵਾਰ ਨੂੰ ਗਵਾਹੀ ਲੈ ਕੇ ਆਉਣਾ ਸੰਤ ਜੀ ਤੁਸੀਂ ਇੱਥੇ ਹੈ ਨਹੀਂ ਸੀ ਅਸੀਂ ਨਲਕੇ ਤੋਂ ਪਾਣੀ ਭਰ ਕੇ ਲੈ ਗਏ ਰੋਗੀ ਚੰਗਾ ਹੋ ਗਿਆ ਕਹਿੰਦੇ ਚੰਗਾ ਕੀਤਾ ਪਰਮੇਸ਼ਵਰ ਦੇ सामर्थ्य ਨੇ ਤੇ ਉਹਨਾਂ ਵਿਅਕਤੀਆਂ ਦੀ ਨੇਚਾ ਨੇ ਅੱਜ ਵੀ ਇੱਥੇ ਉਹੀ ਸਮਰਥ ਉਹੀ ਪਰਮੇਸ਼ਵਰ ਮੌਜੂਦ ਹੀ ਹਾਲੇਲੂਇਆ ਹਾਲੇਲੂਇਆ ਵਚਨ ਚ ਲਿਖਿਆ ਬੇਪਰਤੀਤੇ ਤੇ ਪ੍ਰਤੀਤਵਾਨ ਜਿਹੜੇ ਉਹਨਾਂ ਦਾ ਆਪਸ ਵਿੱਚ ਮੇਲ ਨਹੀਂ ਆ ਅਸੀਂ ਪ੍ਰਤੀਤ ਵਾਲੇ ਬਣਨਾ ਹੈ ਅਸੀਂ ਚਾਨਣ ਵਿੱਚ ਚੱਲਣ ਵਾਲੇ ਬਣਨਾ ਹੈ ਅਸੀਂ ਐਵੇਂ ਸ਼ੋਅ ਆਫ ਕਰਨ ਵਾਲੇ ਨਹੀਂ ਬਣਨਾ ਜੀ ਆਪਣੇ ਬੱਚਨ ਦੇ ਰਹੀਂ ਤੁਹਾਡੇ ਨਾਲ ਗੱਲ ਕਰ ਰਹੇ ਆ ਇੱਥੇ ਚਾਰ ਜਣੇ ਹੁਣੇ ਨੱਚਣਾ ਸ਼ੁਰੂ ਕਰ ਦੇਣ ਤੇ ਕਹਿਣ ਵੀ ਇਹ ਜੀ ਕੋਈ ਤਾਂ ਆਤਮਾ ਹੈ ਕੀ ਤੁਸੀਂ ਯਕੀਨ ਕਰਦੇ ਕੋਈ ਤਾਂ ਆਤਮਾ ਇਦਾਂ ਕਰੇਗਾ Someone just ਉਹ ਸਾਨੂੰ ਆਊਟ ਆਫ ਕੰਟਰੋਲ ਨਹੀਂ ਕਰਦਾ ਬਟ ਆਊਟ ਆਫ ਕੰਟਰੋਲ ਨੂੰ ਕੰਟਰੋਲ ਦੇ ਵਿੱਚ ਲੈ ਕੇ ਆਉਂਦਾ ਹੈ ਹallelujah ਅਗਰ ਤੁਸੀਂ ਆਊਟ ਆਫ ਕੰਟਰੋਲ ਹੋ ਰਹੇ ਹੋ ਤਾਂ ਪਰਮੇਸ਼ਵਰ ਦੀ ਆਤਮਾ ਤੋਂ ਮੰਗੋ ਕਿ ਪ੍ਰਭੂ ਮੈਨੂੰ ਕੰਟਰੋਲ ਦੇ ਵਿੱਚ ਲਓ ਪ੍ਰਭੂ ਮੈਨੂੰ ਤੁਸੀਂ ਆਪਣੇ ਕੰਟਰੋਲ 'ਚ ਲਓ ਆਪਣੇ ਨਿਯੰਤਰਣ ਦੇ ਵਿੱਚ ਲਓ ਔਰ ਜਦੋਂ ਪਰਮੇਸ਼ਵਰ ਦਾ ਆਤਮਾ ਤੁਹਾਨੂੰ ਆਪਣੇ ਕੰਟਰੋਲ ਵਿੱਚ ਲਏਗਾ ਨਾ ਸਾਰੀਆਂ ਚੀਜ਼ਾਂ ਕੰਟਰੋਲ ਵਿੱਚ ਹੋ ਜਾਣੀਆਂ ਹੈ ਹalleluyah halleluyah ਤਾਂ ਅਸੀਂ ਸਮਝਦਾਰ ਬਨਣਾ ਹੈ ਕਿਉਂਕਿ ਬਚਨ ਦੇ ਵਿੱਚ ਲਿਖਿਆ ਪਰਮੇਸ਼ਵਰ ਦਾ ਵਚਨ ਮੂਰਖ ਨੂੰ ਬੁੱਧਵਾਨ ਬਣਾਉਂਦਾ ਹੈ ਹalleluyah halleluyah ਸੋ ਲਿਖਿਆ ਅੱਤੇ ਪਰਮੇਸ਼ਵਰ ਦੀ ਹੈਕਲ ਨੂੰ ਮੂਰਤੀਆਂ ਨਾਲ ਕੀ ਵਾਸਤਾ ਹੈ ਵਚਨ ਕੀਤਾ ਮੈਂ ਉਹਨਾਂ ਵਿੱਚ ਵਾਸ ਕਰਾਂਗਾ ਤੇ ਫਿਰਿਆ ਕਰਾਂਗਾ ਮੈਂ ਉਹਨਾਂ ਦਾ ਪਰਮੇਸ਼ਰ ਹੋਵਾਂਗਾ ਅਤੇ ਉਹ ਮੇਰੇ ਪਰਜਾ ਹੋਣਗੇ ਅਸੀਂ ਪਰਮੇਸ਼ਰ ਦੀ ਬੋਲੋ ਹੈ ਕਲਿਆ ਅਸੀਂ ਪਰਮੇਸ਼ਰ ਦੀ ਹੈਕਰ ਹਾਂ ਜਿਵੇਂ ਪਰਮੇਸ਼ਰ ਨੇ ਵਚਨ ਕੀਤਾ ਜਿਵੇਂ ਪਰਮੇਸ਼ਰ ਨੇ ਵਚਨ ਕੀਤਾ ਤੇ ਵਚਨ ਕੀ ਕੀਤਾ ਮੈਂ ਉਹਨਾਂ ਦੇ ਵਿੱਚ ਰਹਾਗਾ ਮੈਂ ਉਹਨਾਂ ਦੇ ਵਿੱਚ ਫਿਰਿਆ ਕਰਾਂਗਾ ਇਹ ਪਰਮੇਸ਼ਰ ਨੇ ਵਚਨ ਕੀਤਾ ਹੈ ਕਿੰਨਾ ਮੈਂ ਉਹਨਾਂ ਦਾ ਪਰਮੇਸ਼ਰ ਹੋਵਾਂਗਾ ਉਹ ਮੇਰੀ ਪਰਜਾ ਹੋਣਗੇ ਕਿੰਨੇ ਲੋਕਾਂ ਨੂੰ ਪਵਿੱਤਰ ਆਤਮਾ ਮਿਲੀਆ ਕਿੰਨੇ ਲੋਕਾਂ ਨੇ ਪਵਿੱਤਰ ਆਤਮਾ ਪਾਇਆ ਦੇਖੋ ਕਿੰਨਿਆਂ ਨੇ ਪਾਇਆ ਪ੍ਰਭੂ ਦੀ ਬੜੀ ਆਈ ਹੋ ਸੋ ਤੁਸੀਂ ਤਾਂ ਕੁਝ ਨਹੀਂ ਇਦਾਂ ਦਾ ਰਿਐਕਟ ਕਰ ਰਹੇ ਪੁੱਤਰ ਆਤਮਾ ਤਾਂ ਤੁਹਾਡੇ ਅੰਦਰ ਹੀ ਆ ਕਿ ਪਾਸੇ ਤੇ ਛੱਡ ਕੇ ਆਏ ਹੋ ਨਾਲ ਹੀ ਆ ਨਾ ਉਹ ਤੁਹਾਨੂੰ ਕੋਈ ਡਿਸਟਰਬੈਂਸ ਕ੍ਰੀਏਟ ਕਰਨ ਦੇ ਲਈ ਨਹੀਂ ਕਹਿ ਰਿਹਾ ਕਿਉਂਕਿ ਉਹ ਵਾਕਿਆ ਹੀ ਪਰਮੇਸ਼ਵਰ ਦਾ ਆਤਮਾ ਹੈ ਹਾਲੇਲੂਇਆ ਹਾਲੇਲੂਇਆ ਉਹ ਸੱਚਮੁੱਚ ਪਰਮੇਸ਼ਵਰ ਦਾ ਆਤਮਾ ਹੈ ਅਰ ਪਰਮੇਸ਼ਵਰ ਦੇ ਆਤਮਾ ਦੇ ਦੁਆਰਾ ਪਰਮੇਸ਼ਵਰ ਸਾਡੇ ਨਾਲ साढ़े अंदर ही वो सर बच्चन जी ज्ञान बिना मेरी परजा नाश हो रही है नबिया बिना नहीं रसूला बिना नहीं ज्ञान बिना, बिना वचन बिना भी, न भी न नहीं वचन बहुत है पर जे ज्ञान होगा तद समझ में आना है ज्ञान बिना ਵਚਨ ਤਾਂ ਸੁਣਨਾ ਵੀ ਬੇਰਥ ਹੈ ਜੇ ਗਿਆਨ ਨਹੀਂ ਆ ਸਾਨੂੰ ਸਮਝ ਨਹੀਂ ਲੱਗਣੀ ਵੀ ਇਹਦਾ ਇਹ ਵਚਨ ਜਿਹੜਾ ਸਾਨੂੰ ਕੀ ਕਹਿ ਰਿਹਾ ਹੈ ਇਹਦੀ ਅਸਲ ਪਕੜ ਕੀ ਹੈ ਇਹਦੀ ਅਸਲ ਡੁੰਗਾਈ ਕੀ ਇਹ ਚਾਹੁੰਦਾ ਕੀ ਆ ਅਰ ਪਰਮੇਸ਼ਵਰ ਦਾ ਵਚਨ ਸਾਨੂੰ ਕਹਿੰਦਾ ਗਿਆਨ ਬਿਨਾ ਮੇਰੀ ਪਰਜਾ ਨਾਸ਼ ਹੋ ਰਹੀ ਹੈ ਤੇ ਤੁਸੀਂ ਜਿੰਨੇ ਵੀ ਲੋਕੀ ਸੁਣ ਰਹੇ ਹੋ ਮੈਂ ਤੁਹਾਨੂੰ ਇਹ ਹੀ ਕਹਿਣਾ ਚਾਹੁੰਦੀ ਆ ਐਵੇਂ ਕਿਸੇ ਦੇ ਮਗਰ ਨਹੀਂ ਲੱਗਣਾ ਛੱਟ ਪਰਮੇਸ਼ਵਰ ਤੋਂ ਸਮਝ ਲਗੀ ਤੁਹਾਡੇ ਲਈ ਬਲੀਦਾਨ ਪ੍ਰਭੂ ਯਿਸੂ ਮਸੀਹ ਜੀ ਹੋਇਆ ਇਸ ਗੱਲ ਦਾ ਚੇਤਾ ਰੱਖਿਓ ਹੋਰ ਕਿਸੇ ਨੇ ਤੁਹਾਡੇ ਲਈ ਨਾ ਜਾਨ ਦਿੱਤੀ ਤੇ ਨਾ ਕਿਸੇ ਨੇ ਦੇਣੀ ਸਿਰਫ ਪ੍ਰਭੂ ਯਿਸੂ ਮਸੀਹ ਜੀ ਨੇ ਤੁਹਾਡੇ ਲਈ ਪ੍ਰਾਨ त्याਗੇ ਆ ਆਪਣੇ ਜਿਸਮ त्याਗੇ ਆ ਆਤਮਾ ਦੇ ਵਿੱਚ ਫਿਰ ਉਤੀਜੇ ਦਿਨ ਜੀ ਉੱਠੇ ਅਰ ਆਪਣੇ ਪਿਤਾ ਦੇ ਨਾਲ ਇਸ ਹੁਣੇ ਸੱਜੇ ਹੱਥ ਵਿਰਾਜਮਾਨ ਹallelujah ਸਟੋਰੀ ਦੇ ਵਿੱਚ ਸੀਗਾ ਕਿ ਇੱਕ ਬੰਦਾ ਮਰਿਆ ਤੇ ਜਮਦੂਤ ਉਹਦੀ ਰੂਹ ਨੂੰ ਲੈ ਕੇ ਗਏ ਤੇ ਉਹਨੂੰ ਪੁੱਛਦੇ ਆ ਕਹਿੰਦੇ ਵੀ ਤੇਰੇ ਕੋਲੇ ਆਪਸ਼ਨ ਆ ਜਦ ਕਿ ਤਾਂ ਹੁੰਦਾ ਨਹੀਂ ਐ ਬਸ ਇਹ ਸਟੋਰੀ ਆ ਤੇਰੇ ਕੋਲੇ ਆਪਸ਼ਨ ਆ ਕਿ ਤੂੰ ਸਵਰਗ ਨੂੰ ਜਾਣਾ ਕਿ ਨਰਕ ਨੂੰ ਕਿੰਨਾ ਤੁਸੀਂ ਮੀਨੂ ਨਾ ਸਵਰਗ ਨੂੰ ਹੀ ਲਾਜਾਬੋ ਕਿਉਂਕਿ ਨਰਕ ਦੇ ਬਾਰੇ ਬਹੁਤ ਚੀਜ਼ਾਂ ਸੁਣੀਆਂ ਪਹਿਲਾਂ ਹੀ ਤੇ ਸਵੈਗ ਨੂੰ ਗਿਆ ਉੱਥੇ ਜਾ ਕੇ ਦੇਖਿਆ ਸਭ ਚੁੱਪ ਸ਼ਾਂਤ ਹੀ ਕਿਸੇ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਆ ਸਭ ਆਪਣੇ ਆਪਣੇ ਕੰਮ ਦੇ ਵਿੱਚ ਲੱਗੇ ਆਪਣੀ ਧੁੰਨ ਦੇ ਵਿੱਚ ਰੰਗੇ ਹੋਏ ਆ ਤੇ ਉਹਨੂੰ ਬੋਰ ਫੀਲ ਹੋਣ ਲੱਗ ਗਿਆ ਉਹਨੇ ਫੇਰ ਬੇਨਤੀ ਕੀਤੀ ਕਹਿੰਦਾ ਮੈਨੂੰ ਬਹੁਤ ਗੌਰ ਫੀਲ ਹੁੰਦਾ ਮੈਂ ਇੰਨੀ ਸ਼ਾਂਤੀ ਚ ਨਹੀਂ ਰਹਿ ਸਕਦਾ ਮੈਨੂੰ ਕਹਿੰਦਾ ਇੱਕ ਗੇੜੀ ਨਰਕ ਦੀ ਵੀ ਘੜਾ ਹੀ ਦਿਓ ਮੈਂ ਦੇਖ ਲਵਾਂ ਕਿਦਾਂ ਦਾ ਹੈ ਉਹਨੂੰ ਨਰਕ ਨੂੰ ਲੈ ਕੇ ਗਏ ਉੱਥੇ ਚੰਗਾ ਰੌਣਕ ਮੇਲਾ ਲੱਗਿਆ ਦੇਖਿਆ ਲੋਕੀ ਨੱਚਣ ਡਪੰਡੇ ਹੂ ਹਾਈ ਉਹ ਸਭ ਚੀਜ਼ਾਂ ਜਿਹੜੀਆਂ ਹੋਣ ਡੀਆਂ ਲਿਸ਼ਕ ਪੁਸ਼ਕ ਕਹਿੰਦਾ ਐਵੇਂ ਹੀ ਦੁਨੀਆ ਦੇ ਝੂਠ ਬੋਲਦੇ ਆ ਨਰਕ ਬਹੁ ਮਾੜਾ ਹੈ ਨਰਕ ਤੋਂ ਬਹੁਤ ਸੋਹਣਾ ਆ ਕਿੰਨੀ ਜੀ ਲੌਣ ਵਾਲੀ ਥਾਂ ਆ ਕਹਿੰਦਾ ਤੁਸੀਂ ਜਾਓ ਮੈਂ ਇੱਥੇ ਹੀ ਠੀਕ ਆ ਉਹ ਕਹਿੰਦੇ ਬਸ ਹੁਣ ਤੇਰੇ ਤੋਂ ਹੋਰ ਮੌਕਾ ਨਹੀਂ ਹੈਗਾ ਤੂੰ ਅਜੇ ਵੀ ਸਾਹ ਬਲਾਦਾ ਜਿੱਥੇ ਤੂੰ ਬੈਣ ਲੋਕੀ ਹਹਾਕਾਰ ਮੱਛੀ ਹੋਈ ਬਚਾਓ ਓਏ ਮਰ ਗਏ ਓਏ ਹੱਕ ਬਲੰਡੇ ਆ ਸਭ ਮਾੜੇ ਹਾਲ ਸਮਝ ਲਗੀ ਜਿੱਥੇ ਸਾਨੂੰ ਲੱਗਦਾ ਨਾ ਇੱਥੇ ਬੜਾ ਮਨ ਖੋਸ਼ ਆ ਇੱਥੇ ਤਾਂ ਹਾਸੇ مشਕੂਲੇ ਪੈਂਦੇ ਆ ਇੱਥੇ ਨਾਚ ਗਾਣਾ ਬਹੁਤ ਆ ਇੱਥੇ ਰੰਗ ਚੰਗ ਬਹੁਤ ਆ ਉਧਰ ਰਿਜ਼ਲਟ ਕੀ ਆ ਥੋੜੇ ਚਿਰ ਬਾਅਦ ਉਹਨੇ ਨਰਕ ਚ ਬਦਲ ਜਾਣਾ ਹੈ ਪਰ ਸਵਰਗ ਕਿਦਾਂ ਦਾ ਆ ਸ਼ਾਂਤ ਬਿਲਕੁਲ ਸ਼ਾਂਤ ਆਨੰਦ ਵਾਲੀ ਅਵਸਥਾ ਆ ਉੱਥੇ ਕਿਸੇ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਆ ਨਾ ਲੜਾਈ ਨਾ ਝਗੜਾ ਨਾ ਚੁਗਲੀ ਨਾ ਨਿੰਦਿਆ ਨਾ ਅਪਰਾਧ ਉਹ ਸਵਰਗ ਆ ਅਰ ਇਹੋ ਜਿਹਾ ਥਾਂ ਜਿੰਦੇ ਜੀ ਸਾਨੂੰ ਬੋਰਿੰਗ ਲੱਗਦਾ ਆ ਅੱਛਾ ਇਹ ਤਾਂ ਚੁੱਪ ਕਰਕੇ ਬੈਠੇ ਆ ਕੋਈ ਗੱਲ ਹੀ ਨਹੀਂ ਕਰਦੇ ਹੋਰ ਨਹੀਂ ਕੁਝ ਕੋਈ ਪਿੰਡ ਦੀ ਖਬਰ ਸੁਣਾ ਦੇ ਕਈ ਲੋਕੀ ਕਹਿਣਗੇ ਚਲੋ ਹੋਰਨੇ ਕੋਚ ਆਏਗਾ ਤੇ ਆਪਣੇ ਪਿੰਡ ਦੀ ਗੱਲ ਸੁਣਾ। ਵੀ ਤੂੰ ਕਿਸੇ ਪਿੰਡ ਦਾ ਮੇਰੇ ਪਿੰਡ ਦੀ ਗੱਲ ਸੁਣ ਕੇ ਤੈਨੂੰ ਕੀ ਮਿਲਣਾ? ਮੇਰੇ ਪਿੰਡ ਦੇ ਹੱਸਦੇ ਆ, ਬਸਦੇ ਆ, ਰੋਂਦੇ ਆ ਤੈਨੂੰ ਉਹਦਾ ਕੀ ਭਾ? ਤੇਰੇ ਪਿੰਡ ਦਾ ਮੈਨੂੰ ਕੀ ਭਾ? ਜੇ ਮੇਰੇ ਰਿਸ਼ਤੇਦਾਰਾਂ ਨਾਲ ਤੇਰੀ ਰਿਸ਼ਤੇਦਾਰੀ ਨਹੀਂ ਆ ਤੇ ਮੇਰੇ ਰਿਸ਼ਤੇਦਾਰਾਂ ਦੀਆਂ ਚੁਗਲੀਆਂ ਸੁਣ ਕੇ ਤੈਨੂੰ ਕੀ ਠੰਡ ਪੈਣੀ? ਤੇਰਾ ਕੀ ਫਾਇਦਾ ਹੋਣਾ? ਜਿਹੜਾ ਪਰਮੇਸ਼ਰ ਦਾ ਆਤਮਾ ਆਤ ਤੁਸੀਂ ਵੈਰੀ ਨੂੰ ਤਵੱਜੋ ਨਹੀਂ ਦੇਣੀ ਤੁਸੀਂ ਪਰਮੇਸ਼ਵਰ ਦੇ ਵਚਨ ਨੂੰ ਧਿਆਨ ਦੇਣਾ ਹੈ ਸੋ ਜਿਹੜਾ ਸਵਰਗ ਆ ਉਸ ਸ਼ਾਂਤੀ ਦੀ ਅਵਸਥਾ ਦੇ ਨਾਲ ਪ੍ਰਾਪਤ ਹੁੰਦਾ ਹੈ ਉਹ ਸਾਨੂੰ ਜਿਹੜੀਆਂ ਚੀਜ਼ਾਂ ਸਾਡੀਆਂ ਅੱਖਾਂ ਨੂੰ ਚੰਗੀਆਂ ਲੱਗਦੀਆਂ ਆ ਸੰਸਾਰ ਵਿੱਚ ਜਿਹੜੀਆਂ ਚੰਗੀਆਂ ਸਮਝੀਆਂ ਜਾਂਦੀਆਂ ਉਹ ਛੱਡਣ ਦੇ ਬਾਅਦ ਸਾਨੂੰ ਸਵਰਗ ਦੀ ਪ੍ਰਾਪਤੀ ਹੁੰਦੀ ਆ ਆਨੰਦ ਦੀ ਪ੍ਰਾਪਤੀ ਹੁੰਦੀ ਆ ਹਾਲੇਲੂਇਆ ਬਹੁਤ ਬਹੁਤ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ ਕਿਉਂਕਿ ਇਸ ਵੀਡੀਓ ਦੇ ਵਿੱਚ ਹਨਾ ਪਾਸਟਰ ਦਿਓਲ ਜੀ ਨੇ ਬਸ ਇਹੀ ਕਿਹਾ ਹੈਗਾ ਕਿ ਆਪਾਂ ਜਿਹੜੇ ਬਹੁਤ ਲੋਕ ਹਨਾ ਅੱਜਕੱਲ੍ਹ ਪ੍ਰਭੂ ਯਿਸੂ ਦਾ ਮਜ਼ਾਕ ਟੋਣ ਲੱਗ ਗਏ ਹੈਗੇ ਆ ਕੁਝ ਲੋਕ ਆਪਣੀ ਹੈਗੇ ਜਿਹੜੇ ਕਿ ਬਾਈਬਲ ਦੇ ਵਿੱਚ ਲਿਖਿਆ ਕਿ ਇਹਨਾਂ ਦੇ ਕੰਮਾਂ ਤੋਂ ਇਹਨਾਂ ਨੂੰ ਪਛਾਣੋ ਹਨਾ ਤੇ ਉਹ ਮਜ਼ਾਕ ਵੀ ਉਹ ਤਾਂ ਡਰੇ ਜਦੋਂ ਓਵਰ ਕਰਦੇ ਆ ਮਤਲਬ ਕਿ ਜੋ ਪਰਮੇਸ਼ਵਰ ਦਾ ਆਤਮਾ ਕਦੀ ਵੀ ਇੰਦਾ ਨਹੀਂ ਕਰਦਾ ਹੈਗਾ ਤੁਸੀਂ ਨਬਿਆਂ 'ਚ ਵੀ ਦੇਖਿਆ ਸਾਰਾ ਕੁਝ ਦੇਖਿਆ ਨਾ ਇਸ ਚੀਜ਼ ਨੂੰ ਲੈ ਕੇ ਪਾਸਟਰ ਜੀ ਦੱਸ ਰਹੇ ਹਾਂ ਤੇ ਪਰਮੇਸ਼ਵਰ ਦਾ ਜੋ ਲੋਕ ਅੱਜ ਦੁਨੀਆ ਜਮ ਮਜ਼ਾਕ ਵੀ ਡਾ ਰਹੇ ਨੇ ਤੇ ਉਹ ਇੰਨਾ ਕੁਝ ਲੋਕਾਂ ਕਰਕੇ ਹੀ ਮਜ਼ਾਕ ਡਾਇਆ ਜਾਂਦਾ ਜਦੋਂ ਜਿਆਦਾ ਓਵਰ ਕਰਨ ਲੱਗ ਜਾਂਦੇ ਜੋ ਆਪਣੇ ਜ਼ੋਰ ਦੇ ਨਾਲ ਕਹਿ ਲੱਗੇ ਸਾਡੇ ਚ ਤਾਕਤ ਇੰਨੀ ਆ ਪਰਮੇਸ਼ਵਰ ਤਾਂ ਸਭ ਤੁਸੀਂ ਹਾਂ ਨਾ ਗੁੱਟਨਿਆਂ 'ਪਾਰ ਬੈਠ ਜਾਓਂਗੇ ਪਰਮੇਸ਼ਵਰ ਤੁਹਾਡੀ ਵੀ ਤੋ ਆ ਸੁਣਦਾ ਵਾ ਹੈ ਨਾ ਤੇ ਉਹਨਾਂ ਦੀ ਵੀ ਸੁਣਦਾ ਵਾ ਪ੍ਰਾਰਥਨਾ ਉਪਵਾਸ ਵਿੱਚ ਚਲ ਜੋ ਤੁਹਾਡੀ ਜ਼ਰੂਰ ਸੁਨੇਗਾ ਪਰਮੇਸ਼ਵਰ ਔਰ ਇਹਨਾਂ ਚੀਜ਼ਾਂ ਤੋਂ ਤੁਸੀਂ ਜ਼ਰੂਰ ਬਚਿਆ ਕਰੋ ਤੁਸੀਂ ਆ ਆਤਮਿਕ ਰਾਹੀ ਜੋ ਵੀ ਤੁਹਾਡੇ ਆਤਮਿਕ ਦੇ ਵਿੱਚ ਜਿੱਥੇ ਵਾਅਦਾ ਹੁੰਦਾ ਹੈ ਉਹ ਚਰਚ ਦੇ ਨਾਲ ਜ਼ਰੂਰ ਜੀਵਤ ਚਰਚ ਤੇ ਨਾਲ ਜ਼ਰੂਰ ਜੁੜੇ ਰਹਿਣਾ ਚਾਹੀਦਾ ਆਪਾਂ ਹੋਰ ਪਰਮੇਸ਼ਵਰ ਦੇ ਵਚਨ ਬਾਈਬਲ ਪੜਦੇ ਰਹਿ ਕਰੋ ਇਹਦੇ ਨਾਲ ਤੁਹਾਨੂੰ ਬਹੁਤ ਸਾਰਾ ਗਿਆਨ ਸਮਝ ਬੁੱਧ ਗਿਆਨ ਮਿਲੇਗਾ ਔਰ ਮੇਰੀ ਚਲਨ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਲਾਈਕ ਕਮੈਂਟ ਸ਼ੇਅਰ ਜਰੂਰ ਕਰਨਾ ਮੇਰੀ ਤਰਫ ਸੇ ਸਭ ਕੋ ਜੈਮਸੀ ਕੀ ਜਲਦੀ ਆ ਨੈਕਸਟ ਵੀਡੀਓ ਵਿੱਚ ਆਮਨ ਹਾਲੇਲੂਇਆ